ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਕਮੀਜ਼ ਕਟਿੰਗ ਕਰਾਂਗੇ, ਠੀਕ ਹੈ ਜੀ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਹੈ ਜੀ। ਕਮੀਜ਼ ਦੇ ਪੱਲੇ ਮੈਂ ਉਤਾਰੇ ਹੋਏ ਨੇ, ਠੀਕ ਹੈ ਜੀ, ਦੋਨੋਂ ਹੀ ਪੱਲੇ, ਬੈਕ ਵਾਲਾ ਵੀ ਫਰੰਟ ਵਾਲਾ ਵੀ। ਆਪਾਂ ਚਾਲੀ ਇੰਚ ਲੰਬਾਈ ਤਿਆਰ ਕਰਨੀ ਹੈ ਇਹਦੀ, ਤਰਤਾਲੀ ਇੰਚ ਵੱਧ ਆਪਾਂ ਇਹਨੂੰ ਰੱਖਿਆ ਹੋਇਆ, ਠੀਕ ਹੈ ਜੀ। ਘੇਰਾ ਆਪਾਂ ਇਹਦਾ ਚੌਵੀ ਇੰਚ ਤਿਆਰ ਕਰਨਾ, ਆਪਾਂ ਨੇ ਚਾਰ ਇੰਚ ਵੱਧ ਲੈ ਕੇ ਅਠਾਈ ਇੰਚ ਹਿਸਾਬ ਨਾਲ ਇਹਨੂੰ ਡਬਲ ਕਰਕੇ ਆਪਾਂ ਚੌਦਾਂ ਇੰਚ ਦੇ ਹਿਸਾਬ ਨਾਲ ਡਬਲ ਕਰਕੇ ਆਪਾਂ ਕਮੀਜ਼ ਨੂੰ ਰੱਖਿਆ ਹੋਇਆ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਦੇਖਣਾ ਤੀਰੇ ਦਾ ਨਿਸ਼ਾਨ, ਠੀਕ ਹੈ ਜੀ। ਤੀਰੇ ਦਾ ਨਿਸ਼ਾਨ ਆਪਾਂ ਇਸ ਦੇ ਵਿੱਚ ਗਲਾ ਬਣਾਉਣਾ ਆ ਪੰਜ ਇੰਚ ਦਾ, ਬੈਕ ਵਾਲਾ ਗਲਾ, ਠੀਕ ਹੈ ਜੀ। ਤੀਰੇ ਦੇ ਨਿਸ਼ਾਨ ਲਈ ਆਪਾਂ ਪਿੱਛੇ ਵਾਲਾ ਗਲਾ ਦੇਖਦੇ ਹੁੰਦੇ ਆ, ਇਹ ਆਪਾਂ ਕਰਨਾ ਆ ਪੰਜ ਇੰਚ ਰੈਡੀ, ਠੀਕ ਹੈ ਜੀ। ਇਹ ਆਪਾਂ ਤੀਰੇ ਦਾ ਨਿਸ਼ਾਨ ਲਗਾਵਾਂਗੇ ਸਾਢੇ ਛੇ, ਠੀਕ ਹੈ ਜੀ। ਸਾਢੇ ਛੇ ਦੇ ਵਿੱਚ ਤੁਸੀਂ ਪੰਜ ਇੰਚ ਗਲਾ, ਛੇ ਇੰਚ ਗਲਾ, ਸੱਤ ਇੰਚ ਗਲਾ ਰੱਖ ਸਕਦੇ ਹੋ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਲਗਾਵਾਂਗੇ ਮੋਢੇ ਦਾ ਨਿਸ਼ਾਨ। ਇਹਨਾਂ ਦਾ ਜਿਹੜਾ ਮੋਢਾ ਆਪਾਂ ਨੇ ਨੌ ਇੰਚ ਤਿਆਰ ਕਰਨਾ ਹੈ, ਠੀਕ ਹੈ ਜੀ। ਨੌ ਇੰਚ ਦੇ ਹਿਸਾਬ ਦੇ ਨਾਲ ਆਪਾਂ ਇਹਦੀ ਸਾਢੇ ਸੱਤ ਤੋਂ ਕਟਿੰਗ ਕਰਾਂਗੇ, ਠੀਕ ਹੈ ਜੀ। ਨੌ ਇੰਚ ਆਪਾਂ ਰੈਡੀ ਕਰਨਾ ਆ, ਆਪਾਂ ਸਾਢੇ ਸੱਤ ਤੋਂ ਕਟਿੰਗ ਕਰਾਂਗੇ, ਠੀਕ ਹੈ ਜੀ, ਕਿਉਂਕਿ ਅੱਧੇ ਇੰਚ ਦੀ ਤਾਂ ਆਪਣਾ ਹੀ ਉੱਪਰ ਜਿਹੜੀ ਆ ਕਾਟ ਆ ਜਾਣੀ ਹੈ, ਠੀਕ ਹੈ ਜੀ। ਸੱਤ ਇੰਚ ਤੋਂ ਆਪਣੀ ਜਿਹੜੀ ਮੋਢੇ ਦੀ ਕਾਟ ਪਊਗੀ। ਇੱਥੋਂ ਵੀ ਆਪਾਂ ਸਾਢੇ ਛੇ ਰੱਖ ਲੈਣਾ ਪਹਿਲਾਂ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਸਾਢੇ ਸੱਤ ਦਾ ਪਹਿਲਾਂ ਬਾਕਸ ਬਣਾ ਲੈਣਾ ਹੈ। ਲਓ ਜੀ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਕਮਰ ਦਾ ਨਿਸ਼ਾਨ ਲਗਾਵਾਂਗੇ ਪਹਿਲਾਂ, ਠੀਕ ਹੈ ਜੀ। ਕਮਰ ਆਪਾਂ ਲਗਾਵਾਂਗੇ ਇਹਦਾ ਨਿਸ਼ਾਨ ਸਾਢੇ ਸੱਤ ਤੇ, ਠੀਕ ਹੈ ਜੀ। ਅੱਧਾ ਇੰਚ ਆਪਣਾ ਪਲੇਟ 'ਚ ਆ ਜਾਊਗਾ, ਸੱਤ ਇੰਚ ਜਿਹੜਾ ਆਪਣਾ ਕਮਰ ਦਾ ਨਿਸ਼ਾਨ ਤਿਆਰ ਰਹਿ ਜਾਊਗਾ, ਠੀਕ ਹੈ ਜੀ। ਚੌਦਾਂ ਇੰਚ ਆਪਾਂ ਇਹਦੀ ਸਾਈਡ ਸਿਲਾਈ ਆਪਾਂ ਬਣਾਉਣੀ ਆ, ਤਿਆਰ ਕਰਨੀ ਆ, ਪੰਦਰਾਂ ਇੰਚ ਆਪਾਂ ਰੱਖ ਲਿਆ, ਠੀਕ ਹੈ ਜੀ। ਹੁਣ ਆਪਣਾ ਅੱਗੇ ਘੇਰਾ, ਘੇਰਾ ਆਪਾਂ ਬਾਰਾਂ ਇੰਚ ਰੱਖਿਆ ਹੋਇਆ ਹੈ, ਠੀਕ ਹੈ ਜੀ। ਤਿਆਰ ਕਰਨਾ ਚੌਵੀ ਇੰਚ, ਚੌਦਾਂ ਇੰਚ ਆਪਾਂ ਕਟਾਈ ਕੀਤੀ ਹੋਈ ਆ, ਠੀਕ ਹੈ ਜੀ। ਹੁਣ ਇੱਥੋਂ ਆਪਾਂ ਮੋਢੇ ਦੀ ਕਾਟ ਦਾ ਨਿਸ਼ਾਨ ਲਗਾਵਾਂਗੇ, ਦੇਖੋ, ਠੀਕ ਹੈ ਜੀ। ਇਹ ਕਾਟ ਆਪਾਂ ਲਗਾਵਾਂਗੇ ਦੋ ਇੰਚ ਤੋਂ, ਜਿਹੜਾ ਆਪਾਂ ਬੈਕ ਵਾਲਾ ਪਿੱਛੇ ਵਾਲੀ ਪੱਲੇ ਦੀ ਕਾਟ ਪਾਉਣੀ ਆ, ਉਹ ਆਪਾਂ ਪਾਵਾਂਗੇ ਦੋ ਇੰਚ ਤੋਂ, ਠੀਕ ਹੈ ਜੀ। ਇੱਥੋਂ ਆਪਾਂ ਨਾ ਫਿਟਿੰਗ ਦਾ ਨਿਸ਼ਾਨ ਲਗਾ ਲਾਂਗੇ ਪਹਿਲਾਂ। ਪਲੇਟਾਂ ਪਾਉਣੀਆਂ ਨੇ ਆਪਾਂ ਨੇ ਸਾਢੇ ਦਸ 'ਤੇ, ਠੀਕ ਹੈ ਜੀ। ਵੀਹ ਇੰਚ ਆਪਾਂ ਛਾਤੀ ਤਿਆਰ ਕਰਨੀ ਹੈ ਇਹਦੀ, ਠੀਕ ਹੈ ਜੀ। ਛਾਤੀ ਦੇ ਨਿਸ਼ਾਨ ਵੀਹ ਇੰਚ ਚੈਸਟ ਦੇ ਹਿਸਾਬ ਨਾਲ ਆਪਾਂ ਕਰਾਂਗੇ ਅਤੇ ਆਪਾਂ ਸਾਢੇ ਦਸ ਰੱਖ ਲਿਆ, ਅੱਧਾ ਇੰਚ ਆਪਣਾ ਪਲੇਟ 'ਚ ਆ ਜਾਊਗਾ, ਠੀਕ ਹੈ ਜੀ। ਇੱਥੇ ਆਊਗਾ ਆਪਣਾ ਕਮਰ ਦਾ ਨਿਸ਼ਾਨ, ਠੀਕ ਹੈ ਜੀ। ਕਮਰ ਦਾ ਨਿਸ਼ਾਨ ਆਪਾਂ ਲਗਾਉਣਾ ਆ, ਮਤਲਬ ਕਿ ਅਠਾਰਾਂ ਇੰਚ ਆਪਣੀ ਕਮਰ ਤਿਆਰ ਆ, ਠੀਕ ਹੈ ਜੀ। ਨੌ ਇੰਚ ਆਪਾਂ ਸਾਢੇ ਨੌ ਇੰਚ 'ਤੇ ਆਪਾਂ ਕਮਰ ਦਾ ਨਿਸ਼ਾਨ ਲਗਾਵਾਂਗੇ, ਠੀਕ ਹੈ ਜੀ।
ਹਾਂਜੀ, ਉਸ ਤੋਂ ਬਾਅਦ ਆਪਣੇ ਹਿੱਪ ਦਾ ਨਿਸ਼ਾਨ, ਹਿੱਪ ਦਾ ਨਿਸ਼ਾਨ ਆਪਣੇ ਚੌਵੀ ਇੰਚ ਹਿੱਪ ਤਿਆਰ ਆ, ਉਹ ਆਪਣਾ ਇਸੇ ਤਰ੍ਹਾਂ ਬਾਰਾਂ ਇੰਚ ਆ ਜਾਊਗਾ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਇਹ ਨਿਸ਼ਾਨ ਪਹਿਲਾਂ ਸਿੱਧੇ ਕਰ ਲਾਂਗੇ ਸਾਰੇ। ਲਓ ਜੀ, ਠੀਕ ਹੈ ਜੀ। ਇੱਥੋਂ ਆਪਣੀ ਅੱਧਾ ਇੰਚ ਆਪਣੀ ਜਿਹੜੀ ਮੋਢੇ ਦੀ ਕਾਟ ਪੈਣੀ ਆ, ਠੀਕ ਹੈ ਜੀ। ਇੱਥੋਂ ਦੇਖੋ ਤੁਸੀਂ, ਹੁਣ ਮੋਢਾ ਆਪਾਂ ਅੱਧਾ ਅੱਧੇ ਤੋਂ ਘੱਟ ਆਪਾਂ ਸਿਲਾਈ ਦਾ ਛੱਡਤਾ। ਦੇਖੋ ਮੋਢਾ ਆਪਾਂ ਨਾਪ ਕੇ ਤੁਹਾਨੂੰ ਦੱਸਦੇ ਹਾਂ, ਪੂਰਾ ਆਪਣਾ ਨੌ ਇੰਚ ਤਿਆਰ ਹੋਊਗਾ, ਠੀਕ ਹੈ ਜੀ। ਕਿਉਂਕਿ ਇਹ ਆਪਣਾ ਡਿਪੈਂਡ ਕਰਦਾ ਵੀ ਅਗਲੇ ਨੇ ਮੋਢਾ ਜਿਹੜਾ ਆਪਣਾ ਰੈਡੀ ਕਿੰਨਾ ਆ, ਠੀਕ ਹੈ ਜੀ। ਉਸ ਹਿਸਾਬ ਨਾਲ ਆਪਣੀ ਜਿਹੜੀ ਕਟਿੰਗ ਬਿਲਕੁਲ ਸਹੀ ਆ ਇਹ, ਠੀਕ ਹੈ ਜੀ। ਅਤੇ ਜੇ ਤੁਹਾਡਾ ਮੋਢਾ ਘੱਟ ਆ, ਸਾਢੇ ਅੱਠ ਆ, ਫਿਰ ਤੁਸੀਂ ਕਰੋਗੇ ਸੱਤ ਇੰਚ 'ਤੇ, ਕਿਉਂਕਿ ਆਪਾਂ ਨੇ ਨੌ ਇੰਚ ਮੋਢਾ ਰੈਡੀ ਕਰਨਾ ਹੈ, ਇਸ ਲਈ ਆਪਣੀ ਜਿਹੜੀ ਸਾਢੇ ਸੱਤ ਤੋਂ ਅੱਧੇ ਇੰਚ ਦੀ ਕਾਟ ਛੱਡ ਕੇ, ਠੀਕ ਹੈ ਜੀ, ਆਪਣਾ ਨੌ ਇੰਚ ਮੋਢਾ ਤਿਆਰ ਰਹਿ ਜਾਊਗਾ। ਹੁਣ ਆ ਗਈ ਆਪਣੀ ਫਰੰਟ ਵਾਲੀ ਕਾਟ, ਠੀਕ ਹੈ ਜੀ। ਇਹ ਪਾਵਾਂਗੇ ਆਪਾਂ ਇੱਕ ਇੰਚ ਤੋਂ, ਠੀਕ ਹੈ ਜੀ। ਫਰੰਟ ਇਹਨਾਂ ਦਾ ਚੌਦਾਂ ਚੌਦਾਂ ਇੰਚ ਤਿਆਰ ਸੀ, ਠੀਕ ਹੈ ਜੀ। ਆਪਾਂ ਇੱਕ ਇੰਚ ਕਾਟ ਪਾਤੀ, ਇੱਕ ਇੰਚ ਤੋਂ ਬਿਲਕੁਲ ਆਪਣਾ ਸਹੀ ਆ ਗਈ, ਕਿਉਂਕਿ ਸਾਢੇ ਛੇ ਦੇ ਹਿਸਾਬ ਨਾਲ ਆਪਾਂ ਇੱਕ ਇੰਚ ਵਧਾ ਕੇ ਲਾਤਾ, ਬਾਕੀ ਆਪਣਾ ਸਿਲਾਈ 'ਚ ਕੱਪੜਾ ਆ ਜਾਊਗਾ, ਠੀਕ ਹੈ ਜੀ। ਹੁਣ ਆਪਾਂ ਇਹ ਨਿਸ਼ਾਨ ਫਿਟਿੰਗ ਵਾਲੇ ਮਿਲਾ ਦਾਂਗੇ ਇਸ ਤਰ੍ਹਾਂ। ਹਾਂਜੀ, ਹੁਣ ਆਪਾਂ ਪਲੇਟਾਂ ਦਾ ਨਿਸ਼ਾਨ ਲਗਾਵਾਂਗੇ। ਪਲੇਟ ਆਪਣੀ ਹੈਗੀ ਹੈ ਬਾਰਾਂ ਇੰਚ ਤਿਆਰ ਕਰਨੀ ਆਪਾਂ ਨੇ, ਸਾਢੇ ਬਾਰਾਂ 'ਤੇ ਲਗਾਇਆ, ਠੀਕ ਹੈ ਜੀ। ਪਲੇਟਾਂ ਜਿਹੜਾ ਵਿੱਚ ਵਾਲਾ ਫਰਕ ਉਹ ਆਪਾਂ ਲਗਾਇਆ ਹੈ ਸਾਢੇ ਤਿੰਨ 'ਤੇ, ਠੀਕ ਹੈ ਜੀ। ਪਲੇਟ ਦੀ ਲੰਬਾਈ ਆਪਾਂ ਰੱਖਾਂਗੇ ਸੱਤ ਇੰਚ, ਠੀਕ ਹੈ ਜੀ। ਲਓ ਜੀ, ਪਲੇਟ ਦੀ ਲੰਬਾਈ ਆਪਣੀ ਸੱਤ ਇੰਚ, ਠੀਕ ਹੈ ਜੀ। ਸਾਈਡ ਪਲੇਟਾਂ ਆਪਾਂ ਰੱਖਾਂਗੇ ਦੋ ਦੋ ਇੰਚ ਦੇ ਫਰਕ ਨਾਲ, ਠੀਕ ਹੈ ਜੀ। ਇਹ ਵੀ ਆਪਣੀ ਦੋ ਇੰਚ ਦੀ ਹੋਊਗੀ ਔਰ ਮੋਢੇ ਵਾਲੀ ਪਲੇਟ ਜਿਹੜੀ ਆਪਣੀ ਉਹ ਵੀ ਦੋ ਇੰਚ ਦੀ ਹੋਊਗੀ, ਠੀਕ ਹੈ ਜੀ। ਇਹ ਪਲੇਟ ਨੂੰ ਆਪਾਂ ਇਸ ਤਰ੍ਹਾਂ ਫਿਟਿੰਗ ਦੇ ਨਿਸ਼ਾਨ ਨਾਲ ਮਿਲਾ ਦਾਂਗੇ। ਦੋ ਇੰਚ ਆਪਾਂ ਇੱਧਰੋਂ ਲਗਾ ਲਾਂਗੇ, ਠੀਕ ਹੈ ਜੀ। ਸੇਮ ਸੇਮ ਡਿਸਟੈਂਸ ਹੋ ਗਿਆ ਦੋ ਦੋ ਇੰਚ ਦਾ ਪਲੇਟਾਂ ਦਾ। ਲਓ ਜੀ, ਗਲਾ ਆਪਣਾ ਆਪਾਂ ਚੌੜਾਈ ਰੱਖਣੀ ਆ ਢਾਈ ਇੰਚ ਚੌੜਾਈ ਗਲੇ ਦੀ, ਠੀਕ ਹੈ ਜੀ। ਇੱਥੋਂ ਆਪਾਂ ਢਾਈ ਇੰਚ ਦਾ ਨਿਸ਼ਾਨ ਲਗਾ ਕੇ ਜਿਹੜਾ ਆਪਣਾ ਅੱਧਾ ਇੰਚ ਆਪਾਂ ਕਾਟ ਦਾ ਨਿਸ਼ਾਨ ਆ, ਉਹ ਨਿਸ਼ਾਨ ਨਾਲ ਆਪਾਂ ਇਹਨੂੰ ਮਿਲਾ ਦਾਂਗੇ ਇਸ ਤਰ੍ਹਾਂ, ਠੀਕ ਹੈ ਜੀ। ਲਓ ਜੀ, ਇਹ ਬਿਲਕੁਲ ਸਹੀ ਕਟਿੰਗ ਆ ਆਪਣੀ, ਠੀਕ ਹੈ ਜੀ। ਬਿਲਕੁਲ ਫਰਕ ਨਹੀਂ ਪਊਗਾ, ਪ੍ਰੋਪਰਲੀ ਨੌ ਇੰਚ ਮੋਢਾ ਜਿਹੜਾ ਆਪਣਾ ਤਿਆਰ ਹੋਊਗਾ, ਠੀਕ ਹੈ ਜੀ। ਇੱਥੋਂ ਆਪਾਂ ਬਾਰਾਂ ਇੰਚ ਤਿਆਰ ਘੇਰੇ ਦਾ ਨਿਸ਼ਾਨ ਲਗਾ ਕੇ ਬਾਕੀ ਆਪਣਾ ਜਿਹੜਾ ਆਪਣਾ ਚਾਕ ਫੋਲਡਿੰਗ ਦਾ ਮਾਰਕ ਆਪਾਂ ਕਰ ਦਾਂਗੇ, ਠੀਕ ਹੈ ਜੀ। ਸਕੇਲ ਨਾਲ ਆਪਾਂ ਸਿੱਧਾ ਕਰ ਦਾਂਗੇ ਇਹ ਵੀ ਮਾਰਕ। ਲਓ ਜੀ, ਹਾਂਜੀ, ਹੁਣ ਆਪਾਂ ਇਹਨਾਂ ਨੂੰ ਨਿਸ਼ਾਨਾਂ ਨੂੰ ਪਲੇਟਾਂ ਦਿਆਂ ਨੂੰ ਦੂਜੇ ਪੱਲਿਆਂ 'ਤੇ ਵੀ ਆਪਾਂ ਸਿੱਧੇ ਕਰ ਦਾਂਗੇ, ਨੀਚੇ ਵਾਲਿਆਂ 'ਤੇ, ਠੀਕ ਹੈ ਜੀ। ਨਿਸ਼ਾਨ ਨਾਲ ਦੀ ਨਾਲ ਲਗਾ ਕੇ ਔਰ ਨਾਲ ਦੀ ਨਾਲ ਸਿੱਧੇ ਕਰ ਦਿਆ ਕਰੋ, ਠੀਕ ਹੈ ਜੀ। ਇੱਦਾਂ ਕੀ ਹੈ ਵੀ ਜਿਹੜੇ ਆਪਣੇ ਨਿਸ਼ਾਨ ਜਿਹੜੇ ਫਿਰ ਮਿਟਦੇ ਨਹੀਂ ਹੈਗੇ ਚੌਕ ਨਾਲ ਲਗਾਏ ਹੋਏ, ਠੀਕ ਹੈ ਜੀ। ਬਸ ਆਪਾਂ ਪਲੇਟਾਂ ਪਾਉਣੀਆਂ ਸ਼ੁਰੂ ਕਰ ਦਿੰਦੇ ਹਾਂ, ਫਿਰ ਆਪਣੇ ਨਿਸ਼ਾਨ ਜੇ ਸਹੀ ਲੱਗੇ ਹੋਣਗੇ। ਲਓ ਜੀ, ਆਪਾਂ ਸਕੇਲ ਦੇ ਨਾਲ ਨਾਲ ਦੇ ਨਾਲ ਇਹਨੂੰ ਸਿੱਧੇ ਕਰ ਦੇਣਾ ਹੈ। ਸੂਈ ਨਾਲ ਲਾਇਆ ਕਰੋ ਨਿਸ਼ਾਨ, ਠੀਕ ਹੈ ਜੀ ਨਾ। ਸੂਈ ਨਾਲ ਬਿਲਕੁਲ ਸਹੀ ਲੱਗ ਜਾਂਦੇ ਆ ਇਹ, ਕਿਉਂਕਿ ਜਿਵੇਂ ਹੁਣ ਨਵੇਂ ਲਾਉਣ ਵਾਲੇ ਉਹਨਾਂ ਨੂੰ ਥੋੜ੍ਹਾ ਜਿਹਾ ਨਿਸ਼ਾਨ ਔਖਾ ਲੱਗਦਾ ਤਾਂ ਸੂਈ 'ਚ ਧਾਗਾ ਪਾ ਕੇ ਫਟਾਫਟ ਲਗਾ ਦਿਆ ਕਰੋ। ਮੈਂ ਵੀਡੀਓ ਪਾਈ ਹੋਈ ਆ ਇਹ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਪਲੇਟਾਂ ਵਾਲੀ ਨਿਸ਼ਾਨ ਲਗਾਉਣ ਵਾਲੀ। ਹਾਂਜੀ, ਹੁਣ ਇਹ ਨਿਸ਼ਾਨ ਆਪਾਂ ਜਿਹੜੇ ਆਪਣੇ ਸਾਈਡਾਂ ਵਾਲੇ ਨੇ ਆਪਾਂ ਕਟਿੰਗ ਤੋਂ ਬਾਅਦ ਸਿੱਧੇ ਕਰ ਦਾਂਗੇ, ਠੀਕ ਹੈ ਜੀ। ਇੱਥੋਂ ਆਪਾਂ ਕੱਟ ਲਗਾ ਦਾਂਗੇ ਫਿਟਿੰਗ ਦਾ ਨਿਸ਼ਾਨ ਦਾ ਵੀ, ਹਿੱਪ ਦੇ ਨਿਸ਼ਾਨ ਦਾ ਵੀ। ਜਦੋਂ ਤੁਸੀਂ ਸੂਟ ਦੀ ਫਿਟਿੰਗ ਕਰ, ਠੀਕ ਹੈ ਜੀ, ਉਹ ਜਦੋਂ ਪਲੇਟਾਂ ਵਾਲੇ ਸੂਟ ਤੁਸੀਂ ਫਿਟਿੰਗ ਕਰਦੇ ਆ ਨਾ, ਉਹ ਅੱਧਾ ਇੰਚ ਜਿਹੜਾ ਉੱਪਰ ਵਾਲਾ ਪੱਲਾ ਆ ਉਹਨੂੰ ਨੀਚੇ ਰੱਖ ਕੇ ਪਿੱਛੇ ਵਾਲੇ ਤੋਂ, ਕਿਉਂਕਿ ਪਲੇਟਾਂ ਨਾਲ ਅੱਧਾ ਇੰਚ ਜਿਹੜਾ ਪਲੇਟਾਂ ਵਿੱਚ ਆ ਜਾਂਦਾ ਆਪਣਾ ਆ, ਉਹ ਵਾਲੇ ਪੱਲੇ ਨੂੰ ਨੀਚੇ ਰੱਖ ਕਰਕੇ ਨਾ ਅੱਧਾ ਇੰਚ ਘਟਾ ਕੇ, ਠੀਕ ਹੈ ਜੀ, ਡਾਊਨ ਕਰਕੇ ਫਿਰ ਫਿਟਿੰਗ ਕਰਿਆ ਕਰੋ। ਜਿਹੜਾ ਬੈਕ ਵਾਲਾ ਆਪਣਾ ਥੋੜ੍ਹਾ ਜਿਹਾ ਵੱਧ ਜਾਂਦਾ ਹੈ ਨਾ, ਉਹਨੂੰ ਕਟਿੰਗ ਕਰ ਦਿਆ ਕਰੋ, ਠੀਕ ਹੈ ਜੀ। ਜਦੋਂ ਆਪਾਂ ਦੋਨੇ ਪੱਲੇ ਮਤਲਬ ਨੀਚੇ ਵਾਲਾ ਜਿਹੜਾ ਵੱਡਾ ਉੱਪਰ ਵਾਲਾ ਪੱਲਾ ਉਹਨੂੰ ਆਪਾਂ ਉੱਪਰ ਚੱਕ ਕੇ ਪਿੱਛੇ ਵਾਲੇ ਦੇ ਬਰਾਬਰ ਕਰਕੇ ਲਾ ਦਿੰਦੇ ਹਾਂ ਨਾ, ਫਿਰ ਉਹ ਜਿਹੜਾ ਆਪਣਾ ਗਲਾ ਹੈ ਪਿੱਛੇ ਨੂੰ ਜਾਂਦਾ ਆ, ਠੀਕ ਹੈ ਜੀ। ਅਗਰ ਤੁਸੀਂ ਜਿਹੜਾ ਗਲਾ ਮਤਲਬ ਉੱਪਰ ਜਾਣ ਦਾ ਮਤਲਬ ਕਾਰਨ, ਮੇਨ ਕਾਰਨ ਇਹੀ ਹੁੰਦਾ ਹੈ ਕਿਉਂਕਿ ਤੁਸੀਂ ਜਿਹੜਾ ਫਰੰਟ ਵਾਲਾ ਪੱਲਾ ਉਹਨੂੰ ਅੱਧਾ ਇੰਚ ਨੀਚੇ ਪਿੱਛੇ ਵਾਲੇ ਪੱਲੇ ਤੋਂ ਕਰਕੇ ਫਿਰ ਫਿਟਿੰਗ ਦਾ ਨਿਸ਼ਾਨ ਲਗਾਇਆ ਕਰੋ, ਠੀਕ ਹੈ ਜੀ।
ਹਾਂਜੀ, ਹੁਣ ਆਪਾਂ ਕਟਿੰਗ ਕਰਤੀ ਇਹ। ਹੁਣ ਆਪਾਂ ਫਰੰਟ ਪੱਲੇ ਦੀ ਕਟਿੰਗ ਕਰ ਦਾਂਗੇ ਇਸ ਤਰ੍ਹਾਂ। ਲਓ ਜੀ, ਇੱਥੋਂ ਸਾਈਡ ਤੋਂ ਆਪਾਂ ਥੋੜ੍ਹਾ ਥੋੜ੍ਹਾ ਹੀ ਉਤਾਰਾਂਗੇ, ਠੀਕ ਹੈ ਜੀ। ਹੁਣ ਆਪਾਂ ਫਿਟਿੰਗ ਦਾ ਨਿਸ਼ਾਨ ਦਾ ਜਿਹੜਾ ਨਿਸ਼ਾਨ ਆਪਾਂ ਇਹ ਵੀ ਲਗਾ ਲਾਂਗੇ, ਠੀਕ ਹੈ ਜੀ। ਪਲੇਟਾਂ ਵਾਲੇ ਤੇ ਵੀ ਕੱਟ ਲਗਾ ਲਾਂਗੇ। ਲਓ ਜੀ, ਹੁਣ ਆਪਾਂ ਕਰਾਂਗੇ ਬਾਹਾਂ ਦੀ ਕਟਿੰਗ, ਠੀਕ ਹੈ ਜੀ। ਪਹਿਲਾਂ ਆਪਾਂ ਬੈਕ ਵਾਲਾ ਗਲੇ ਦੀ ਕਟਿੰਗ ਕਰਾਂਗੇ। ਗਲੇ ਦੇ ਚੌੜਾਈ ਆਪਾਂ ਢਾਈ ਇੰਚ ਰੱਖਣੀ ਆ, ਠੀਕ ਹੈ ਜੀ। ਪੰਜ ਇੰਚ ਲੰਬਾਈ, ਲਓ ਜੀ। ਹੁਣ ਆਪਾਂ ਇਹਦੀ ਗੁਲਾਈ ਪਾ ਕੇ ਇਹਨੂੰ ਗਲੇ ਦੀ ਕਟਾਈ ਕਰ ਦਾਂਗੇ, ਠੀਕ ਹੈ ਜੀ। ਅੱਗੇ ਵਾਲਾ ਗਲਾ ਆਪਾਂ ਬੁਕਰਮ ਵਾਲਾ ਬਣਾਉਣਾ ਆ। ਲਓ ਜੀ, ਮਾਰਕਿੰਗ ਸਹੀ ਹੋਊਗੀ ਤਾਂ ਆਪਣੀ ਜਿਹੜੀ ਫਿਟਿੰਗ ਜਿਹੜੀ ਬਿਲਕੁਲ ਸਹੀ ਆਊਗੀ, ਠੀਕ ਹੈ ਜੀ। ਕਿਤੋਂ ਵੀ ਤੁਹਾਨੂੰ ਪ੍ਰੋਬਲਮ ਲੱਗਦੀ ਜ਼ਰੂਰ ਮੈਨੂੰ ਕਮੈਂਟ ਕਰਿਓ, ਠੀਕ ਹੈ ਜੀ। ਹੁਣ ਆਪਾਂ ਬਾਹਾਂ ਦੀ ਕਟਿੰਗ ਕਰਾਂਗੇ। ਬਾਹਾਂ ਦਾ ਕੱਪੜਾ ਵੀ ਮੈਂ ਇਸ ਤਰ੍ਹਾਂ ਉਤਾਰਿਆ ਹੋਇਆ ਹੈ, ਠੀਕ ਹੈ ਜੀ। ਆ ਦੇਖੋ, ਚਾਰੋਂ ਪੀਸ ਹੋ ਗਏ, ਠੀਕ ਹੈ ਜੀ। ਲਓ ਜੀ, ਇੱਥੋਂ ਪਹਿਲਾਂ ਆਪਾਂ ਬਾਂਹ ਦੀ ਮੋਹਰੀ ਦੇਖਾਂਗੇ। ਮੋਹਰੀ ਆਪਾਂ ਰੱਖਣੀ ਆ ਛੇ ਇੰਚ ਆਪਾਂ ਤਿਆਰ ਕਰਨੀ ਆ, ਠੀਕ ਹੈ ਜੀ। ਛੇ, ਸਾਢੇ ਛੇ, ਸੱਤ, ਸਾਢੇ ਸੱਤ ਆਪਾਂ ਵੱਧ ਰੱਖ ਲਾਂਗੇ ਇਹਨੂੰ, ਡੇਢ ਇੰਚ ਮਾਰਜਨ ਦੇ ਕੇ, ਠੀਕ ਹੈ ਜੀ। ਇੱਥੋਂ ਆਪਣੇ ਮੋਢੇ ਦੀ ਕਾਟ ਦਾ ਨਿਸ਼ਾਨ ਆਊਗਾ। ਦੇਖੋ, ਆਪਾਂ ਨੌ ਇੰਚ ਮੋਢਾ ਤਿਆਰ ਕਰਨਾ, ਇਹ ਕੱਪੜਾ ਬਿਲਕੁਲ ਪੂਰਾ ਪੂਰਾ ਹੀ ਆ, ਠੀਕ ਹੈ ਜੀ। ਤਿੰਨ ਇੰਚ ਤੋਂ ਆਪਾਂ ਕਾਟ ਪਾਵਾਂਗੇ, ਠੀਕ ਹੈ ਜੀ। ਸਾਈਡ ਤੇ ਕੱਪੜਾ ਆਪਾਂ ਥੋੜ੍ਹਾ ਜਿਹਾ ਹੋਰ ਲਗਾ ਕੇ ਉਹਨੂੰ ਸਪੋਰਟ ਲਈ ਆਪਾਂ ਰੱਖਾਂ ਕੱਪੜਾ ਲਗਾ ਦਾਂਗੇ। ਢਾਈ ਇੰਚ ਤੋਂ ਆਪਣੇ ਜਿਹੜੀ ਉੱਪਰ ਆਪਾਂ ਗੁਲਾਈ ਦੇਣੀ ਆ, ਠੀਕ ਹੈ ਜੀ। ਢਾਈ ਇੰਚ ਦੇ ਨਿਸ਼ਾਨ ਨੂੰ ਆਪਾਂ ਨੀਚੇ ਤਿੰਨ ਇੰਚ ਵਾਲੇ ਨਿਸ਼ਾਨ ਇਸ ਤਰ੍ਹਾਂ ਮਿਲਾ ਦੇਣਾ, ਠੀਕ ਹੈ ਜੀ। ਇਹ ਆਪਣਾ ਤਿਆਰ ਨਿਸ਼ਾਨ ਹੈ। ਇੱਥੋਂ ਆਪਾਂ ਛੇ ਇੰਚ ਦਾ ਜਿਹੜਾ ਆਪਾਂ ਨਿਸ਼ਾਨ ਲਗਾਵਾਂਗੇ, ਉਹਦੇ ਨਾਲ ਇਸ ਤਰ੍ਹਾਂ ਮਿਲਾ ਦਾਂਗੇ।
ਠੀਕ ਹੈ ਜੀ। ਹੁਣ ਇੱਥੋਂ ਆਪਾਂ ਗੁਲਾਈ ਦੇਵਾਂਗੇ ਬਾਂਹ ਨੂੰ। ਦੇਖੋ, ਜਿੰਨਾ ਆਪਾਂ ਢਾਈ ਇੰਚ ਤੋਂ ਬਾਅਦ ਇਹ ਆਪਣਾ ਕੱਪੜਾ ਬਚਿਆ, ਦੇਖੋ ਨਿਸ਼ਾਨ ਆਪਾਂ ਲਗਾਇਆ ਸਾਢੇ ਛੇ ਆ, ਸਾਢੇ ਛੇ ਦਾ ਆਪਾਂ ਹਾਫ ਕਰ ਲੈਣਾ ਇਸ ਤਰ੍ਹਾਂ। ਠੀਕ ਹੈ ਜੀ। ਅੱਧਾ ਇੰਚ ਨੀਚੇ, ਅੱਧਾ ਇੰਚ ਉੱਪਰ ਆਪਾਂ ਨਿਸ਼ਾਨ ਲਗਾ ਲੈਣਾ ਇਸ ਤਰ੍ਹਾਂ। ਠੀਕ ਹੈ ਜੀ। ਜਿਹੜਾ ਅੱਧਾ ਇੰਚ ਆਪਣਾ ਉੱਪਰ ਵਾਲਾ ਉਹ ਹੋਊਗੀ ਬੈਕ ਵਾਲੇ ਪੱਲੇ ਦੀ ਕਾਟ, ਜਿਹੜਾ ਅੱਧਾ ਇੰਚ ਨੀਚੇ ਆ ਉਹ ਹੋਊਗੀ ਅੱਗੇ ਵਾਲੀ ਕਾਟ। ਠੀਕ ਹੈ ਜੀ। ਜਿਹੜੀ ਆਪਣੀ ਬਾਹਾਂ ਦੀ ਕਾਟ ਅੱਗੇ ਆਉਣੀ ਆ, ਉਹ ਵਾਲੀ ਕਾਟ। ਹੁਣ ਆਪਾਂ ਕਟਾਈ ਕਰ ਦਾਂਗੇ। ਠੀਕ ਹੈ ਜੀ। ਲਓ ਜੀ, ਇੱਦਾਂ ਗੁਲਾਈ ਦੇ ਵਿੱਚ ਆਪਾਂ ਇਹਦੀ ਕਟਾਈ ਕਰ ਦੇਣੀ ਆ। ਇਸੇ ਤਰ੍ਹਾਂ ਆਪਾਂ ਜਿਹੜੇ ਦੋ ਆਪਣੇ ਫਰੰਟ ਵਾਲੇ ਪੱਲੇ ਆ, ਆਪਾਂ ਉਹਨਾਂ ਦੀ ਕਟਾਈ ਕਰ ਦਾਂਗੇ। ਠੀਕ ਹੈ ਜੀ। ਦੋ ਪੱਲੇ ਇਸ ਤਰ੍ਹਾਂ ਚੱਕ ਲੈਣੇ ਆਪਾਂ ਨੇ, ਆ ਦੇਖੋ। ਠੀਕ ਹੈ ਜੀ। ਹੁਣ ਆਪਾਂ ਇਹ ਵੀ ਕਟਿੰਗ ਕਰ ਦਾਂਗੇ। ਲਓ ਜੀ, ਠੀਕ ਹੈ ਜੀ। ਨੌ ਇੰਚ ਮੋਢਾ ਆਪਣਾ ਰੈਡੀ ਆ। ਕਟਿੰਗ ਬਿਲਕੁਲ ਸਹੀ ਤਰੀਕੇ ਨਾਲ ਕਰੋਗੇ ਤਾਂ ਸਹੀ ਆਊਗੀ। ਠੀਕ ਹੈ ਜੀ। ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।